ਅੱਜ ਤੁਹਾਡੇ ਪਿੰਡ ਮੜਾਕ ਚ ਆਏ ਆ, ਜ਼ਿਲ੍ਹਾ ਫਰੀਦਕੋਟ ਪੈ ਜਾਂਦਾ। ਕੱਲ ਅਸੀਂ ਮਾਨਸਾ ਦੇ ਪਿੰਡਾਂ ਸੀ, ਪਰਸੋਂ ਮੋਗੇ, ਚੌਥੇ ਲੁਧਿਆਣੇ, ਕੱਲ ਨੂੰ ਮੁਕਤਸਰ। ਦਿਨ ਰਾਤ ਅਸੀਂ ਕੀਤਾ ਹੋਇਆ, ਕਈ ਮਹੀਨੇ ਹੋ ਗਏ ਆ ਸਾਰਾ ਦੱਖਣੀ ਮਾਲਵਾ ਘੁੰਮਿਆ, ਲੈ ਕੇ ਲੁਧਿਆਣੇ ਤੋਂ ਫਿਰੋਜ਼ਪੁਰ, ਫਰੀਦਕੋਟ, ਮੋਗਾ, ਮੁਕਤਸਰ, ਅਬੋਹਰ, ਫਾਜ਼ਿਲਕਾ ਕੇ ਰਾਜਸਥਾਨ ਤੱਕ ਗਏ ਆ, ਗੰਗਾਨਗਰ, ਬੀਕਾਨੇਰ ਤੱਕ। 3 ਕਰੋੜ ਬੰਦਾ ਇਹਨਾਂ ਜ਼ਹਿਰਾਂ ਤੋਂ ਪੀੜਤ ਆ, 3 ਕਰੋੜ ਬੰਦਾ। ਕਈ ਪਿੰਡਾਂ ਦੇ ਵਿੱਚ 80-80% ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ ਇੱਕ ਪਿੰਡ 'ਚ। ਆਹ ਹਰੀਏ ਵਾਲਾ ਪਿੰਡ ਤੁਹਾਡੇ ਨੇੜੇ ਆ,
ਕਾਫੀ ਦੂਰ ਹੈ ਜੀ।
ਕੋਟਕਪੂਰੇ ਕੋਲੇ ਪਿੰਡ ਹੈ ਹਰੀਏ ਵਾਲੇ ਦੇ ਵਿੱਚ ਮੈਂ ਗਿਆ, ਉਹ ਕਹਿੰਦੇ ਬਾਈ ਸਾਡੇ 80% ਪਿੰਡ 'ਚ ਕਾਲਾ ਪੀਲੀਆ ਤੇ 15 ਕੈਂਸਰ ਦੇ ਮਰੀਜ਼ ਸਾਹਮਣੇ ਆ ਗਏ। ਇੱਕ ਮਹੀਨੇ 'ਚ 3 ਨੌਜਵਾਨਾਂ ਦੀ ਮੌਤ ਹੋ ਗਈ 20-22 ਸਾਲ ਦੇ ਕੈਂਸਰ ਦੇ ਨਾਲ। ਆਹ ਧਰਾਂਗ ਵਾਲਾ ਪਿੰਡ ਆ, ਭੈਣੀ ਪਿੰਡ ਆ, ਬਾਰਡਰ ਤੇ ਪੈ ਜਾਂਦੇ ਆ ਫਾਜ਼ਿਲਕਾ ਦੇ ਨਾਲ, ਜਿੱਥੇ ਸਾਲ ਸਾਲ ਦੇ ਜਵਾਕ, 2-2 ਸਾਲ ਦੇ ਜਵਾਕ ਵੀਲਚੇਅਰਾਂ ਤੇ ਪਏ ਨੇ, ਲੂਲੇ ਲੰਗੜੇ ਜਵਾਕ, ਅਪਾਹਜ ਜਵਾਕ, ਮੰਦਬੁੱਧੀ ਜਵਾਕ ਪੈਦਾ ਹੋ ਰਹੇ ਨੇ। ਜੰਮਦੇ ਜਵਾਕਾਂ ਦੀਆਂ ਕਿਡਨੀਆਂ ਖਤਮ ਹੋ ਰਹੀਆਂ ਨੇ, ਗੁਰਦੇ ਖਤਮ ਹੋ ਰਹੇ ਨੇ, ਲੋਕ ਖਤਮ ਹੋਏ ਤੁਰੇ ਜਾਂਦੇ ਨੇ। ਇਹ ਸਾਰੀਆਂ ਜ਼ਹਿਰਾਂ ਜਿਹੜੀਆਂ ਤੁਸੀਂ ਲਗਾਤਾਰ ਪਿਛਲੇ 35-40 ਸਾਲ ਤੋਂ ਪੀ ਰਹੇ ਹੋ। ਬਹੁਤ ਵਾਰੀ ਇਹ ਮੁੱਦਾ ਉੱਠਿਆ। ਸਾਨੂੰ ਅੱਜ 7 ਸਾਲ ਹੋ ਗਏ ਲੜਦਿਆਂ ਨੂੰ। 17-18 ਦੇ ਵਿੱਚ ਅਸੀਂ ਇੱਥੋਂ ਸ਼ੁਰੂ ਕੀਤਾ ਸੀ ਕੰਮ। ਹਰ ਵਾਰੀ ਰੌਲਾ ਪਾਉਂਦੇ ਸੀ ਜਿੱਥੋਂ ਦਰਿਆਵਾਂ ਜ਼ਹਿਰ ਪੈਂਦੀ ਆ ਵੀ ਆਹ ਜ਼ਹਿਰਾਂ ਬੰਦ ਕੀਤੀਆਂ ਜਾਣ। ਇਸ ਵਾਰੀ ਅਸੀਂ ਦੇਖ ਲਿਆ ਵੀ ਸਰਕਾਰਾਂ ਕੁਝ ਨਹੀਂ ਕਰਦੀਆਂ, ਸਰਕਾਰਾਂ ਕਿੰਨੀਆਂ ਆਈਆਂ ਕਿੰਨੀਆਂ ਗਈਆਂ, ਇਹ ਲੋਕਾਂ ਨੂੰ ਉੱਠ ਕੇ ਬੰਦ ਕਰਨਾ ਪੈਣਾ। 9 ਕਰੋੜ ਲੀਟਰ, 9 ਕਰੋੜ ਲੀਟਰ ਜ਼ਹਿਰ ਕੈਮੀਕਲ ਬੁੱਢੇ ਦਰਿਆ ਦੇ ਵਿੱਚ ਇੱਕ ਥਾਂ ਤੋਂ ਪੈਂਦਾ ਤਾਜਪੁਰ ਰੋਡ ਦੇ ਉੱਤੇ। 2 ਪੁਆਇੰਟ ਨੇ, 300 ਯੂਨਿਟ, 300 ਡਾਈਂਗ ਫੈਕਟਰੀ ਦਾ ਪਾਣੀ ਉੱਥੇ ਇਕੱਠਾ ਹੁੰਦਾ ਤੇ ਉੱਥੋਂ 9 ਕਰੋੜ ਲੀਟਰ ਜ਼ਹਿਰ ਬੁੱਢੇ ਦਰਿਆ 'ਚ ਪਾ ਕੇ ਸਤਲੁਜ 'ਚ ਮਿਲਾ ਦਿੱਤੀ ਜਾਂਦੀ ਹੈ। ਉਹ ਪਾਣੀ ਕੋਲੇ 10 ਮਿੰਟ ਬੰਦਾ ਖੜ ਨਹੀਂ ਸਕਦਾ, ਜਿਹੜਾ ਪਾਣੀ ਤੁਸੀਂ ਲਗਾਤਾਰ 35-40 ਸਾਲ ਤੋਂ ਪੀ ਰਹੇ ਹੋ। ਨਹਿਰਾਂ ਰਾਹੀਂ ਹਰੀਕੇ ਪੱਤਣੋਂ ਨਿਕਲਦੀਆਂ ਨੇ, ਦਰਿਆ ਜਿੱਥੋਂ ਜਿੱਥੋਂ ਦੀ ਵਗਦਾ ਹੈ, ਉਦੋਂ ਗਾਹਾਂ ਕੱਸੀਆਂ ਸੂਏ ਆ ਕੇ ਤੁਹਾਡੇ ਫਸਲਾਂ ਨੂੰ ਵੀ ਉਹ ਪਾਣੀ ਲੱਗਦਾ, ਤੁਸੀਂ ਪੀਂਦੇ ਵੀ ਹੋ, ਉਹੀ ਪਾਣੀ ਆਉਂਦਾ ਤੁਹਾਡੇ ਪਿੰਡ 'ਚ, ਉਹੀ ਪਾਣੀ ਆਉਂਦਾ ਨਾ। ਤੁਸੀਂ ਆਪਣੇ ਸਾਰੇ ਪਾਣੀ ਚੈੱਕ ਕਰਾ ਲਓ, ਬੋਰ ਚੈੱਕ ਕਰਾ ਲਓ ਆਪਣੇ, ਜਿਹੜਾ ਪਾਣੀ ਪੀਂਦੇ ਹੋ ਤੁਹਾਡੇ ਪਾਣੀ ਦੇ ਵਿੱਚ ਯੂਰੇਨੀਅਮ ਆ ਚੁੱਕਿਆ। ਹੁਣ ਯੂਰੇਨੀਅਮ ਉਹ ਰਸਾਇਣ ਆ, ਉਹ ਕੈਮੀਕਲ ਹੈ, ਉਹ ਖਤਰਨਾਕ ਤੱਤ ਹੈ ਜਿਹੜਾ ਪਰਮਾਣੂ ਬੰਬਾਂ 'ਚ ਵਰਤਿਆ ਜਾਂਦਾ। ਅੱਜ ਤੋਂ 80 ਸਾਲ ਪਹਿਲਾਂ ਦੂਜੇ ਵਿਸ਼ਵ ਯੁੱਧ ਵੇਲੇ ਅਮਰੀਕਾ ਨੇ ਜਾਪਾਨ ਦੇ ਦੋ ਸ਼ਹਿਰਾਂ ਤੇ ਬੰਬ ਸੁੱਟਤਾ ਸੀਗਾ, ਹੀਰੋਸ਼ੀਮਾ ਤੇ ਨਾਗਾਸਾਕੀ, ਆਪਾਂ ਪੜ੍ਹਿਆ। ਅੱਜ ਤੱਕ 80 ਸਾਲ ਹੋ ਗਏ, ਉੱਥੇ ਬੱਚੇ ਨਹੀਂ ਪੈਦਾ ਹੁੰਦੇ। ਜੇ ਪੈਦਾ ਹੁੰਦੇ ਆ ਲੂਲੇ ਲੰਗੜੇ, ਅੰਨੇ ਕਾਣੇ, ਮੰਦਬੁੱਧੀ ਬੱਚੇ ਪੈਦਾ ਹੁੰਦੇ ਆ। 80 ਸਾਲਾਂ ਬਾਅਦ ਵੀ ਉਹ ਜ਼ਹਿਰ ਦਾ ਅਸਰ ਉੱਥੋਂ ਦੀ ਧਰਤੀ, ਉੱਥੋਂ ਦੇ ਪਾਣੀ 'ਚ ਹੈ ਤੇ ਤੁਹਾਡੇ ਉਹ ਪਾਣੀ 'ਚ ਆ ਚੁੱਕੇ।
ਸਾਡੀਆਂ ਨਸਲਾਂ ਤਬਾਹ ਹੋ ਜਾਣੀਆਂ ਨੇ। ਬੱਚਾ ਜੰਮਣ ਦਾ ਸਾਡੀ ਸ਼ਕਤੀ ਖਤਮ ਹੁੰਦੀ ਤੁਰੀ ਜਾਂਦੀ ਹੈ। ਅਜੇ ਘਰੇ ਦਾਈ ਆਉਂਦੀ, ਜਵਾਕ ਪੈਦਾ ਹੋ ਜਾਂਦਾ, ਕੋਈ ਦਵਾਈ ਦੀ ਲੋੜ ਨਹੀਂ ਸੀ, ਡਾਕਟਰ ਦੀ ਲੋੜ ਨਹੀਂ, ਹਸਪਤਾਲ ਦੀ ਲੋੜ ਨਹੀਂ ਸੀ, ਕੋਈ ਆਪਰੇਸ਼ਨ ਦੀ ਲੋੜ ਨਹੀਂ ਸੀ। ਹੁਣ ਪਹਿਲੀ ਗੱਲ ਆ, 4-5 ਸਾਲ ਵਿਆਹ ਤੋਂ ਬਾਅਦ ਦਵਾਈਆਂ ਲੈਣੀਆਂ ਪੈਂਦੀਆਂ ਨੇ, ਫੇਰ ਜਾ ਕੇ ਕਿਤੇ ਜਵਾਕ ਪੈਦਾ ਹੁੰਦਾ, ਵੱਡੇ ਆਪਰੇਸ਼ਨ ਨਾ ਹੁੰਦਾ, ਡਾਕਟਰ ਸਾਰਾ ਢਿੱਡ ਪਾੜ ਦਿੰਦਾ। ਫਿਰ ਕਹਾ ਆਪਾਂ ਤੇ ਬਿਮਾਰ ਜਵਾਕ ਪੈਦਾ ਹੁੰਦਾ, ਜੰਮਦੇ ਹੀ ਦਵਾਈਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਕਿਹਦੀ ਬਦੌਲਤ ਹੈ? ਆ ਸਾਰਾ ਜਿਹੜਾ ਪਾਣੀ ਤੁਹਾਡਾ ਜ਼ਹਿਰ ਕਰਤਾ। ਲੱਗਦਾ ਵੀ ਸਾਡੇ ਕੋਲ ਕੋਈ ਬਚਣ ਦਾ ਰਾਹ ਹੈਗਾ? ਮੈਂ ਅਖਲੀਏ ਪਿੰਡ ਗਿਆ ਕੱਲ, ਮਾਨਸਾ ਜੋਗਾ ਅਖਲੀਆ, 21 ਸਾਲ ਦੇ ਮੁੰਡੇ ਦੀ ਲਾਸ਼ ਰੱਖੀ ਬੈਠੇ ਲੋਕ, ਅੱਜ ਚੌਥਾ ਦਿਨ ਹੋ ਗਿਆ, ਪੰਜਵਾਂ ਦਿਨ, ਟੀਕਾ ਲਾ ਕੇ ਮਰਿਆ। ਉਹ ਕਹਿੰਦੇ 12ਵੀਂ ਲਾਸ਼ ਆ, 5 ਮਹੀਨਿਆਂ ਦੇ ਵਿੱਚ 12ਵੀਂ ਲਾਸ਼। ਇੱਕ ਪਿੰਡ ਚੋਂ ਇੱਕੋ ਪੱਤੀ ਚੋਂ 12 ਮੁੰਡੇ 22 22 23 23 20 20 ਸਾਲ ਦੇ ਟੀਕਾ ਲਾ ਕੇ ਮਰ ਗਏ। ਕੋਈ ਪ੍ਰਸ਼ਾਸਨ ਨਹੀਂ ਉੱਥੇ, ਕੋਈ ਡੀਸੀ ਨਹੀਂ, ਕੋਈ ਐਸਐਸਪੀ ਨਹੀਂ, ਕੋਈ ਨਹੀਂ ਵੜਿਆ। ਉਲਟਾ ਪਰਚਾ ਦੇਤਾ ਉੱਥੇ ਜਿਹੜੇ ਬੈਠੇ ਲੋਕ ਆ ਧਰਨੇ ਦੇ, ਸੜਕ ਰੋਕੀ ਵੀ, ਸੜਕ ਰੋਕੀ ਬੈਠੇ ਆ। ਪਰਚਾ ਦੇਣਾ ਚਿੱਟੇ ਵਾਲਿਆਂ ਤੇ, ਪਰਚਾ ਦੇ ਰਹੇ ਲੋਕਾਂ ਤੇ। ਆਪਣੇ ਹੱਕ ਮੰਗਦੇ ਲੋਕ ਆ। ਬਠਿੰਡੇ ਕੁੱਟੇ ਨਹੀਂ ਕਿਸਾਨ ਸਾਡੇ 4 ਦਿਨ ਪਹਿਲਾਂ? ਕੀ ਗਲਤ ਕਰ ਰਹੇ ਸੀ ਵੀ ਉਹ? ਉਹ ਕਹਿੰਦੇ ਸਾਡਾ ਬਣਦਾ ਹੱਕ ਦੇ ਦਿਓ, ਤੁਸੀਂ ਸੜਕਾਂ ਕੱਢਣੀਆਂ, ਸਾਡੀਆਂ ਜ਼ਮੀਨਾਂ ਦੇ ਮੁੱਲ ਤਾਂ ਦਿਓ ਯਾਰ। ਜਿਹੜੇ ਆਮ ਰੇਟ ਵੀ ਕਰੋੜਾਂ 'ਚ ਪਾ ਕੇ ਕਿੱਲਿਆਂ ਦੇ, ਉਹਦੀ ਕੌਡੀਆਂ ਦੇ ਭਾਅ ਜ਼ਮੀਨਾਂ ਲੈ ਕੇ ਸਾਡੀਆਂ ਜ਼ਮੀਨਾਂ ਰੋਕੀ ਜਾਂਦੇ ਹੋ। ਇੰਨੀ ਗੱਲ ਤੇ ਕਿਸਾਨ ਇਕੱਠੇ ਹੋਏ, ਕਿਸਾਨ ਦੇ ਸਿਰ ਪਾੜੇ, ਡਾਂਗਾਂ ਮਾਰੀਆਂ, ਅਥਰੂ ਗੈਸ ਚਲਾਈ, ਵਿਛਾੜਾਂ ਮਾਰੀਆਂ, ਕਿਸਾਨਾਂ ਦੇ ਪਰਚੇ ਵੀ ਦਿੱਤੇ। ਅੱਜ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਾਡੇ ਨੌਜਵਾਨ ਮੁੰਡੇ ਕੁੜੀਆਂ ਉਹ ਯੂਨੀਵਰਸਿਟੀ ਨੂੰ ਬਚਾਉਣ ਲਈ ਲੜ ਰਹੇ ਆ, ਕਿਉਂਕਿ ਸੈਂਟਰ ਉਹ ਯੂਨੀਵਰਸਿਟੀ ਨੂੰ ਖੋਹ ਰਿਹਾ। ਰਾਜਧਾਨੀ ਖੋਹ ਲਈ, ਯੂਨੀਵਰਸਿਟੀਆਂ ਖੋਹ ਲਈਆਂ, ਸਭ ਕੁਝ ਉਹੀ ਤੁਰੇ ਜਾਂਦੇ ਆ। ਡੈਮਾਂ ਦੇ ਪ੍ਰਬੰਧ ਖੋਹ ਲਏ, ਬੀਬੀਐਮਬੀ ਦੇ ਵਿੱਚੋਂ ਪੰਜਾਬ ਦੀ ਦਾਅਵੇਦਾਰੀ ਖਤਮ ਕਰਤੀ। ਸਿਰਫ ਮੁੱਖ ਮੰਤਰੀ ਕੋਲੇ ਆਪਣਾ ਪੱਖ ਰੱਖਣ ਜਾ ਰਹੇ ਸਾਡੇ ਉੱਥੇ ਮੁੰਡੇ ਕੁੜੀਆਂ ਨੌਜਵਾਨ, ਵੀਸੀ ਕੋਲ ਨੂੰ ਮਿਲਣ ਜਾ ਰਹੇ ਮੁੰਡੇ ਕੁੜੀਆਂ, ਕੁੜੀਆਂ ਦੀਆਂ ਗੁੱਤਾਂ ਫੜ ਫੜ ਕੇ ਬੰਦਿਆਂ ਨੇ ਘੜੀਸਿਆ ਉੱਥੇ। ਪੁਲਿਸ ਵਾਲੀਆਂ ਕੁੜੀਆਂ ਨਹੀਂ ਸੀ, ਬੰਦੇ ਪੁਲਿਸ ਵਾਲਿਆਂ ਨੇ ਘੜੀਸਿਆ ਸਾਨੂੰ। ਆਹ ਸਾਡੇ ਟੀਚਰ ਪਰਸੋਂ ਸੰਗਰੂਰ ਕੀ ਹਾਲ ਹੋਇਆ ਉਹਨਾਂ ਦਾ, ਕਿਵੇਂ ਉੱਥੇ ਕੁੜੀਆਂ ਦੀਆਂ ਛਾਤੀਆਂ ਦੇ ਉੱਤੇ ਸੱਟਾਂ ਮਾਰੀਆਂ ਗਈਆਂ, ਡਾਂਗਾਂ ਮਾਰੀਆਂ ਗਈਆਂ, ਕਿਵੇਂ ਘੜੀਸੀਆਂ ਗਈਆਂ ਕੁੜੀਆਂ ਮੁੰਡੇ ਫੜ ਕੇ ਉਹਦੇ ਸੜਕਾਂ ਦੇ ਉੱਤੇ। ਦੱਸੋ ਮੈਨੂੰ ਕੋਈ ਰਾਹ ਦੱਸ ਦਿਓ ਪਿੰਡ ਮੜਾਕ ਵਾਲਿਓ ਵੀ ਸਾਡੇ ਪੰਜਾਬ ਦੇ ਕੋਲੇ ਬਾਈ ਆਹ ਰਾਹ ਬਚਦਾ, ਆਹ ਮੋਰੀ ਆ, ਅਸੀਂ ਇਹ ਮੋਰੀ ਨਿਕਲ ਜਾਂਗੇ, ਅਸੀਂ ਇਹ ਰਾਹ ਨਿਕਲ ਜਾਂਗੇ ਤੇ ਅਸੀਂ ਬਚ ਜਾਂਗੇ। ਜੇ ਤੁਹਾਨੂੰ ਲੱਗਦਾ ਵੀ ਅਸੀਂ ਘਰ ਦੇ ਕੁੰਡੇ ਲਾ ਲਾਂਗੇ, ਅਸੀਂ ਦਰਵਾਜ਼ੇ ਭੇੜ ਲਾਂਗੇ, ਸਾਨੂੰ ਤਾਂ ਕੋਈ ਨੌਬਤ ਨਹੀਂ ਆਉਣੀ, ਸਾਨੂੰ ਕੀ ਆ ਉੱਥੇ ਲੱਖਾ ਦੇਖੇ, ਕੋਈ ਯੂਨੀਅਨ ਦੇਖੇ, ਅਸੀਂ ਕੀ ਲੈਣਾ, ਸਾਨੂੰ ਕੀ ਲੈਣਾ ਦੇਣਾ ਦੇਣਾ ਗੱਲ ਦਾ। ਤੁਸੀਂ ਤਾਂ ਪਾਣੀ ਪੀਂਦੇ ਹੋ ਨਾ, ਮੈਂ ਤਾਂ ਪਾਣੀ ਵੀ ਨਹੀਂ ਪੀਂਦਾ, ਨਾ ਮੇਰਾ ਜ਼ਿਲ੍ਹਾ ਬਠਿੰਡਾ ਪੀਂਦਾ, ਸਾਡੇ ਸਤਲੁਜ ਦਾ ਪਾਣੀ ਜਾਂਦਾ ਨਹੀਂ ਕਿਤੇ।
ਪਰ ਇਹ ਇਕੱਲਾ ਸਤਲੁਜ ਦਾ ਮਸਲਾ ਨਹੀਂ ਹੈਗਾ, ਇਕੱਲੇ ਦਰਿਆਵਾਂ ਦਾ ਮਸਲਾ ਨਹੀਂ ਹੈਗਾ, ਧਰਤੀ ਹੇਠਾਂ ਵੀ ਜ਼ਹਿਰ ਪਾਈ ਜਾਂਦੇ ਆ। ਜਿੰਨੀਆਂ ਫੈਕਟਰੀਆਂ ਲੱਗੀਆਂ, ਧੌਲੇ ਫੈਕਟਰੀ ਲੱਗੀ ਆ ਬਰਨਾਲੇ, ਟਰਾਈਡੈਂਟ ਫੈਕਟਰੀ, ਸੂਆ ਪਾਣੀ ਦਾ ਵਿੱਚ ਜਾਂਦਾ, ਉਹ ਨਿਕਲਦਾ ਕਿਸੇ ਨੇ ਦੇਖਿਆ ਨਹੀਂ, ਪਾਣੀ ਵੜਦਾ ਹਰ ਇੱਕ ਦੇਖਦਾ, ਉਹ ਜਾਂਦਾ ਕਿੱਥੇ ਆ? ਸਾਰਾ ਕੈਮੀਕਲ ਮਿਲਾ ਕੇ ਧਰਤੀ ਹੇਠਾਂ ਪਾਈ ਜਾਂਦੇ, ਥੱਲੇ ਪੱਤਲਾਂ ਸਾਰੀ ਜ਼ਹਿਰ ਪਾਤੀ। ਦਰਿਆਵਾਂ ਦਾ ਪਾਣੀ ਲੜ ਘੁਲ ਕੇ ਸਾਫ਼ ਕਰ ਲਓਗੇ, ਮੋਰਚੇ ਲਾ ਕੇ ਬੰਨਾ ਮਾਰ ਲਓਗੇ ਜ਼ਹਿਰਾਂ ਨੂੰ, ਜਿਹੜਾ ਪੱਤਣ ਦੇ ਵਿੱਚ ਜ਼ਹਿਰ ਪਾਤਾ, ਕੈਮੀਕਲ ਪਾਤਾ, ਯੂਰੇਨੀਅਮ ਪਾਤਾ, ਉਹ ਪੱਤਲਾਂ ਤੋਂ ਕਿਵੇਂ ਜ਼ਹਿਰ ਕੱਢੋਗੇ, ਕਿਹਦਾ ਸਾਫ਼ ਕਰੋਗੇ? ਆਹ ਗੁਰਬਾਣੀ ਰੋਜ਼ ਵਿਚਾਰਦੇ ਆ ਸਾਡੇ ਭਾਈ ਸਾਹਿਬ, ਪਾਠੀ ਸਾਹਿਬ, ਗੁਰੂ ਘਰ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਪਾਣੀ ਆ ਤਾਂ ਜੀਵਨ ਆ, ਪਾਣੀ ਸਾਡਾ ਪਿਓ ਹੈ, ਧਰਤੀ ਸਾਡੀ ਮਾਂ ਹੈ, ਤੇ ਸਾਡੇ ਮਾਂ ਨੂੰ, ਸਾਡੇ ਪਿਓ ਨੂੰ ਜ਼ਹਿਰਾਂ ਪਾ ਕੇ ਮਾਰਿਆ ਜਾ ਰਿਹਾ। ਆਹ ਸਤਲੁਜ ਦਰਿਆ ਇਤਿਹਾਸਕ ਤੌਰ ਤੇ ਸਾਡਾ ਬੜਾ ਗੂੜਾ ਰਿਸ਼ਤਾ ਹੈ, ਧਾਰਮਿਕ ਤੌਰ ਤੇ ਸਾਡਾ ਬੜਾ ਗੂੜਾ ਸੰਬੰਧ ਹੈ ਇਹਨਾਂ ਦਰਿਆਵਾਂ ਨਦੀਆਂ ਦੇ ਨਾਲ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ ਉਹ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਸੇ ਸਤਲੁਜ ਦੇ ਵਿੱਚੋਂ ਪਾਣੀ ਲੈ ਕੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਤੇ ਸੂਰਮੇ ਮਰਜੀਵੜੇ ਯੋਧੇ ਪੈਦਾ ਕੀਤੇ, ਜਿਨ੍ਹਾਂ ਨੇ ਜ਼ੁਲਮ ਦਾ ਨਾਸ਼ ਕੀਤਾ। ਤੇ ਅੱਜ ਉਹ ਪਾਣੀ ਸਾਨੂੰ ਸੂਰਮੇ ਨਹੀਂ ਪੈਦਾ ਕਰਦਾ, ਯੋਧੇ ਨਹੀਂ ਪੈਦਾ ਕਰਦਾ, ਭਲਵਾਨ ਨਹੀਂ ਪੈਦਾ ਕਰਦਾ, ਉਹ ਪਾਣੀ ਸਾਨੂੰ ਅੱਜ ਮਾਰਦਾ, ਕੈਂਸਰਾਂ ਨਾਲ, ਕਾਲੇ ਪੀਲੀਆਂ ਨਾਲ ਸਾਡੀਆਂ ਨਸਲਾਂ ਖਾ ਰਿਹਾ ਉਹ ਪਾਣੀ ਅੱਜ। ਇਹ ਕਿਹਦੀ ਬਦੌਲਤ ਆ ਬਾਈ? ਅਸੀਂ ਕਹਿੰਦਾ ਪਿੰਡਾਂ ਨੂੰ ਨਸ਼ਾ ਮੁਕਤ ਕਰਨਾ ਹੈ, ਪਿੰਡ 'ਚ ਨਸ਼ਾ ਨਹੀਂ ਰਹਿਣ ਦੇਣਾ, ਕਹਿੰਦੇ ਹੋ ਨਾ? ਤੁਹਾਡੇ ਸਹਿਮਤੀ ਹੋਈ ਆ ਕਿ ਵੋਟਾਂ ਪਈਆਂ? ਕਿੰਨੇ ਲੱਖ ਦੀ ਦਾਰੂ ਪੀ ਗਏ ਸਰਪੰਚਾਂ ਤੋਂ ਦੱਸੋ?
ਪਤਾ ਹੀ ਕੋਈ ਨਹੀਂ, ਪਤਾ ਹੀ ਨਹੀਂ ਕੋਈ ਜੀ, ਗਿਣਤੀ ਮਿੰਤੀ ਨਹੀਂ, ਡੱਬੇ ਕਿੰਨੇ ਕੁ ਗਏ।
ਬਾਹਰ ਤੁਹਾਡੇ ਪੰਜਾਬੀਓ ਗੱਲਾਂ ਕਰਦਿਆਂ ਬਹੁਤ ਵੱਡੀਆਂ ਵੱਡੀਆਂ ਕਿ ਪਿੰਡ ਨਸ਼ਾ ਨਹੀਂ ਰਹਿਣ ਦੇਣਾ, ਜਵਾਨੀ ਨਸ਼ਾ ਮੁਕਤ ਕਰਨੀ ਹੈ, ਤੇ ਮੁਫਤ ਦੀਆਂ ਦਾਰੂ ਪੀਤੀਆਂ ਲੱਖਾਂ, 20 20 40 40 ਲੱਖ ਦੀ ਦਾਰੂ ਪੀ ਗਏ ਸਰਪੰਚਾਂ ਕੋਲੋਂ, ਫਿਰ ਸਰਪੰਚ ਚੁਣੇ। ਕਈ 20 20 30 ਲੱਖ ਦੀ ਪਿਆ ਕੇ ਹਰ ਗਏ ਤੇ ਕਈ ਜਿੱਤ ਗਏ। ਆਹ ਮਾਨਸਾ ਤੋਂ ਫੋਨ ਆਇਆ ਮੈਨੂੰ ਮੁੰਡੇ ਦਾ, ਕਹਿੰਦਾ ਬਾਈ ਮੇਰਾ ਰਿਸ਼ਤੇਦਾਰ ਦਾਖਲ ਹੈ ਬਠਿੰਡੇ ਡਾਕਟਰ ਗਗਨ ਦੇ। ਮੈਂ ਕੀ ਹੋ ਗਿਆ? ਕਹਿੰਦਾ 4.5 ਲੱਖ ਬਿੱਲ ਬਣਾਦਾ ਡਾਕਟਰ ਨੇ। ਮੈਂ ਡਾਕਟਰ ਨੂੰ ਪੁੱਛਿਆ, ਮੈਂ ਕੀ ਹੋ ਗਿਆ ਬਾਈ? ਕਹਿੰਦਾ ਪੈਂਕਰੀਆਸ ਦਾ ਅਟੈਕ ਆ ਗਿਆ, ਲੱਖਿਆ 1% ਚਾਂਸ ਹੈ ਬਚਣ ਦੇ, 99% ਮਰਨ ਦੇ ਹੈ। ਮੈਂ ਕਿਹਾ ਕਾਰਨ ਕੀ? ਕਹਿੰਦਾ ਇਸੇ ਮੁੰਡੇ ਨੇ ਦੱਸਿਆ ਕਿ ਸਰਪੰਚੀ ਦੀਆਂ ਵੋਟਾਂ ਸੀ, ਮੈਂ ਬੋਤਲ ਰੋਜ਼ ਪੀ ਜਾਂਦਾ ਸੀ। ਲੈ ਹੁਣ ਤਾਂ ਲੈ ਲਈ ਸਰਪੰਚੀ।
ਫਰੀ ਦੀ ਸੀਗੀ ਨਾ, ਫਰੀ ਦੀ ਕਰਕੇ ਦੱਬੀ।
ਸਾਨੂੰ ਕੋਈ ਹੋਕਾ ਦੇ ਦੇ ਪਿੰਡ ਜਾ ਕੇ ਹੋਕਾ ਵੀ ਆ ਜਾਓ, ਮੁਫਤ ਦੇਣ ਆਇਆ ਮੁਫਤ। ਗਾਹਾਂ ਵਾਲੀ ਗੱਲ ਨਹੀਂ ਸੁਣਨੀ, ਮੁਫਤ ਦੇਣ ਕੀ ਆਏ ਆ। ਉੱਥੇ ਕਹਿਣ ਗੁਰਦੁਆਰੇ ਵੀ ਜ਼ਹਿਰ ਦੇ ਰਹੇ ਆ, ਮੁਫਤ ਲੈਣੀ ਆ, ਉਹ ਲਿਆ ਯਾਰ ਦੇ ਦੇ, ਕੋਈ ਗੱਲ ਨਹੀਂ, ਗੁਰਦੁਆਰੇ ਤੈਨੂੰ ਭੇਟ ਕੇ ਖਾ ਲਾਂਗੇ।
ਇਹ ਜ਼ਹਿਰਾਂ ਹੀ ਆ ਜਿਹੜੀਆਂ ਦਾਰੂਆਂ ਪੀ ਰਹੇ ਹਾਂ ਅਸੀਂ। ਇਸ ਵੇਲੇ ਪੰਜਾਬ ਪੂਰੇ ਭਾਰਤ ਦੇ ਵਿੱਚੋਂ ਪਹਿਲੇ ਨੰਬਰ ਤੇ ਹੈ ਸ਼ਰਾਬ ਦੇ ਵਿੱਚੋਂ। ਪੂਰੇ ਭਾਰਤ ਦੇ ਵਿੱਚੋਂ ਪੰਜਾਬ ਸਭ ਤੋਂ ਵੱਧ ਦਾਰੂ ਪੀ ਰਿਹਾ ਹੈ। ਜਾਂ ਰੈਵਨਿਊ ਇਕੱਠਾ ਹੁੰਦਾ, ਟੈਕਸ ਇਕੱਠਾ ਹੁੰਦਾ, ਪੰਜਾਬ ਚੋਂ ਇਕੱਠਾ ਹੁੰਦਾ ਸਭ ਤੋਂ ਜ਼ਿਆਦਾ ਪੂਰੇ ਭਾਰਤ ਚੋਂ। ਤੇ ਯੂਪੀ ਦੇ ਮੁਕਾਬਲੇ ਭਾਰਤ ਆਪਣਾ ਪੰਜਾਬ ਕਿੱਡਾ ਹੈ? ਪੰਜਾਬ ਦੇ ਯੂਪੀ ਦੇ ਪੰਜਾਬ।